ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਚੱਲ ਜੂ ਕੰਮ।
ਬੋਲ ਬੋਲ। ਵਾਹਿਗੁਰੂ ਜੀ ਕੀ ਫਤਿਹ।
ਘੁਮਾ ਇੱਧਰ ਨੂੰ।
ਬਾਜੀ, ਸ਼ੰਭੂ ਬਾਰਡਰ ਤੇ ਬੈਠੇ ਆ ਜੀ, ਲੰਗਰ ਦੀ ਸੇਵਾ ਕਰ ਰਹੇ ਆ। ਆਹ ਸਾਡਾ ਵੀਰ ਸਿਕੰਦਰ ਸਿੰਘ ਦੌੜੀ ਖਾਨਾ ਤੇ ਮੇਨ ਸਾਡਾ ਜਿਹੜਾ ਬਾਪੂ ਆ ਗੁਰਦੀਪ ਸਿੰਘ ਜੀ ਬਾਈ ਵੈਰੋਕੇ। ਆਹ ਵੇਖੋ ਸਾਹਮਣੇ ਰੋਟੀਆਂ ਥੱਲ ਰਿਹਾ।
ਸਾਡਾ ਬੁੜ੍ਹਾ।
ਹਾਂ, ਤੇ ਆਹ ਸਾਡੇ ਵੀਰ ਜਿਹੜੇ ਸਾਰੇ ਖੜੇ ਆ, ਸੇਵਾਦਾਰ ਆ, ਮੱਖਣ ਸਿੰਘ ਆ ਤੇ ਬਾਈ ਕੀ ਨਾਮ?
ਜਸਵੀਰ ਸਿੰਘ ਕਾਬਲ ਵਾਲਾ ਜੀ।
ਜਗਜੀਤ ਸਿੰਘ ਕਾਬਲ। ਇੱਧਰ ਸਾਡੇ ਮਾਸਟਰ ਸਾਡੇ ਆ ਵੇ ਫਰੀਦਕੋਟ ਤੋਂ ਆਹ ਖੜੇ ਆ।
ਦਰਸ਼ਨ ਸਿੰਘ ਬਾਜਾਖਾਨਾ।
ਦਰਸ਼ਨ ਸਿੰਘ ਬਾਜਾਖਾਨਾ। ਆਹ ਬਾਈ ਸਾਡੇ ਸੇਵਾ ਕਰ ਰਿਹਾ ਵੇ ਮੇਰਾ ਵੀਰ ਸੁਖਰਾਜ।
ਪ੍ਰਧਾਨ ਜੀ।
ਪ੍ਰਧਾਨ ਸਿੰਘ ਜੀ, ਹਾਂ।
ਲਾਭ ਸਿੰਘ।
ਪ੍ਰਧਾਨ ਸਿੰਘ ਜੀ ਰੋਡੇ, ਜ਼ਿਲ੍ਹਾ ਮੋਗਾ।
ਪ੍ਰਧਾਨ ਸਿੰਘ ਨਹੀਂ, ਪ੍ਰਧਾਨ ਲਾਭ ਸਿੰਘ ਜੀ।
ਨਹੀਂ ਨਹੀਂ, ਕੋਈ ਨਹੀਂ, ਪ੍ਰਧਾਨ ਜੀ ਦਾ ਸਾਡਾ ਚੱਲੀ ਜਾਂਦਾ ਤੇ ਇੱਧਰ ਸਾਡੇ ਵੀਰ ਫਿਰੋਜ਼ਪੁਰ ਵਾਲੇ ਵੀ ਆ ਬੈਠੇ ਆ, ਘੁਲੀ ਜਾਂਦੇ ਆਟੇ ਨਾਲ, ਕਹਿੰਦੇ ਇਹ ਘੁਲ ਕੇ ਹੀ। ਹਾਂ।
ਵੇਲਾ ਗੋਲ ਗੋਲ ਹੁੰਦਾ ਪੇੜਾ।
ਆਹ ਵੇਖ ਲਾ ਹੁਣ, ਆਹ ਮੇਰੇ ਵੀਰ ਫਿਰੋਜ਼ਪੁਰ ਵਾਲੇ ਘੁਲੀ ਜਾਂਦੇ ਚੰਗੀ ਤਰ੍ਹਾਂ।
ਗੋਲ ਗੋਲ ਆਉਂਦਾ।
ਕਹਿੰਦੇ ਗੋਲ ਗੋਲ ਕਰਕੇ ਹੀ ਵੇਲਣੇ ਸਿੱਟਣੇ ਆ। ਮਾਸਟਰ ਸਿੰਘ ਜੀ ਬਾਈ, ਮਾਸਟਰ ਸਿੰਘ ਜੀ ਆਵੇ ਸਾਹਮਣੇ ਸਾਡੇ ਮਾਸਟਰ ਸਿੰਘ ਜੀ ਖੜੇ ਹੋਏ ਆ। ਦਰਸ਼ਨ ਸਿੰਘ ਤੇ ਲਾਭ ਸਿੰਘ ਰੋਡੇ। ਆਹ ਸਾਡੇ ਵੀਰ ਫਿਰੋਜ਼ਪੁਰ ਵਾਲੇ ਸਾਰੇ ਤੇ ਉਧਰ ਸਿਕੰਦਰ ਸਿੰਘ ਦਬੜੀ ਖਾਨਾ। ਬਿਲਕੁਲ ਦਬੜੀ ਖਾਨਾ। ਹਾਂ, ਤੇ ਫਰੀਦਕੋਟ ਵਾਲੇ ਬਾਈ ਸਾਰੇ ਤੇ ਇੱਧਰ ਸਾਡੇ ਬਾਈ ਸੁਖਰਾਜ ਸਿੰਘ ਜੀ ਸਾਡੇ ਫਿਰੋਜ਼ਵਾਲ ਤੇ ਇਹ ਵੀ ਸਾਡੇ ਬਲਾਕ ਧਰਮਕੋਟ ਦੇ ਨੇ। ਬਾਈ ਗੁਰਦੀਪ ਸਿੰਘ ਜੀ ਵੈਰੋਕੇ। ਤੇ ਜਿਹੜਾ ਮੈਂ ਬਾਈ ਵੀਡੀਓ ਬਣਾ ਰਿਹਾ ਵਾਂ, ਮੇਰਾ ਪਿੰਡ ਜਲਾਲਾਬਾਦ ਆ, ਬਲਾਕ ਧਰਮਕੋਟ ਆ। ਤੇ ਆਹ ਦੇਖੋ, ਨਹੀਂ ਨਹੀਂ, ਮੈਂ ਵੀਡੀਓ ਨਹੀਂ ਬਣਾਉਣੀ, ਕੋਈ ਗੱਲ ਨਹੀਂ ਬਾਈ, ਮੇਰੀ ਚੱਲੂ ਵੀਡੀਓ, ਨਾ ਹੋਵੇ ਤਾਂ ਹੋਵੇ। ਹਾਂ, ਹੋਰ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੰਗਰ ਬਣ ਰਿਹਾ ਵਾ, ਪ੍ਰਸ਼ਾਦਾ ਤਿਆਰ ਹੋ ਰਿਹਾ ਵਾ ਤੇ ਐਨ ਚੜ੍ਹਦੀ ਕਲਾ ਪ੍ਰਮਾਤਮਾ ਰੱਖੇ। ਸ਼ੰਭੂ ਮੋਰਚਾ ਜਮਾਂ ਐਨ ਜਮਾਂ ਸਿਰੇ ਚੜ੍ਹਦੀਆਂ ਕਲਾ 'ਚ ਮੋਰਚਾ ਵਾ, ਲੜਾਂਗੇ, ਜਿੱਤਾਂਗੇ ਵੀ, ਜਿੱਤਾਂਗੇ ਬਾਈ।